ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਦਿੱਤੀ ਗਈ ਸੀ, ਜੋ ਟਰੰਪ ਦੀਆਂ ਨੀਤੀਆਂ ਸੈਂਟਰ ਸਰਕਾਰ ਲਾਗੂ ਕਰਨੀਆਂ ਚਾਹੁੰਦੀਆਂ ਨੇ, ਅਸੀਂ ਉਹਨਾਂ ਦੇ ਖਿਲਾਫ ਉਹਨਾਂ ਦੇ ਟਰੰਪ ਅਤੇ ਮੋਦੀ ਦੇ ਪੁਤਲੇ ਫੂਕਣ ਵਾਸਤੇ ਅਸੀਂ ਧਨੌਲਾ ਮੰਡੀ ਤੇ ਧਨੌਲਾ ਤਹਿਸੀਲ ਦੇ ਵਿੱਚ ਤੇ ਇੱਧਰ ਆਪਣੇ ਤਪਾ ਤਹਿਸੀਲ ਦੇ ਵਿੱਚ ਸਾਡੀਆਂ ਡਿਊਟੀਆਂ ਲਾਈਆਂ ਸੀ ਵੱਖ-ਵੱਖ। ਜਿਹੜੀ ਸਾਡੀ ਕ੍ਰਾਂਤੀਕਾਰੀ ਜਥੇਬੰਦੀ ਸੀ, ਇਹਨਾਂ ਦੀ ਬੱਸ ਭਰ ਕੇ ਸਾਡੇ ਇਸ ਵਰਕਰਾਂ ਦੀ ਉਹ ਧਨੌਲੇ ਜਾ ਰਹੀ ਸੀ, ਜਿੱਥੇ ਰਾਹ 'ਚ ਅਚਾਨਕ ਜਾਣੀ ਦੀ ਐਕਸੀਡੈਂਟ ਹੋਇਆ ਜਿਹੜਾ। ਚਲੋ ਠੀਕ ਹੈ, ਪ੍ਰਮਾਤਮਾ ਦੀ ਕਿਰਪਾ ਹੋਈ ਹੈ ਤੇ ਵੀ ਉਹਨਾਂ ਦੇ ਸੱਟਾਂ ਤਾਂ ਵੱਜੀਆਂ ਨੇ, ਪਰ ਉਹ ਬਚ ਗਏ, ਬਾਲ-ਬਾਲ ਬਚ ਗਏ। ਤੇ ਇਹ ਜਿਹੜਾ ਕੁਛ ਵਰਤੀਰਾ ਕਰ ਰਹੀਆਂ ਨੇ, ਇਹ ਸਰਕਾਰਾਂ ਹੀ ਕਰ ਰਹੀਆਂ ਨੇ, ਕਿਉਂਕਿ ਸਾਨੂੰ ਤਾਂ ਕੋਈ ਐਡੀ ਲੋੜ ਨਹੀਂ ਸੀ ਤੇ ਬੱਸਾਂ ਭਰ ਭਰ ਲਿਜਾਣ ਦੀ, ਕਿਉਂਕਿ ਪਹਿਲਾਂ ਵੀ ਚਾਹੇ ਉਹ ਟੋਹਾਣੇ ਜਾਂਦੀਆਂ, ਐਕਸੀਡੈਂਟ ਬੱਸ ਹੋਈ ਹੋਵੇ ਆਪਣੇ ਜਲੇਬੀਪੁਰ ਦੇ ਉੱਤੇ, ਉਦੋਂ ਵੀ ਪੰਜ ਜਾਨਾਂ ਲੈ ਲੈਤੀਆਂ ਇਹਨਾਂ ਦੀ ਸਰਕਾਰ ਨੇ, ਤੇ ਹੁਣ ਵੀ ਜਾਣ ਦੀ ਕੋਈ ਕਸਰ ਨਹੀਂ ਛੱਡ ਰਹੀਆਂ। ਇਹ ਸਰਕਾਰ ਕੰਧ ਤੇ ਪੜਿਆ ਪੜ੍ਹ ਲੇ, ਲਿਖਿਆ ਪੜ੍ਹ ਲੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਸੇ ਤਰ੍ਹਾਂ ਹੀ ਕੋਈ ਨੀਤੀਆਂ ਹੁੰਦੀਆਂ ਹੋਈਆਂ, ਲੋਕਾਂ ਦੇ ਹੜ੍ਹ ਉੱਠਣਗੇ, ਹੜ੍ਹ ਇਹਨਾਂ ਤੋਂ ਸਾਂਭੇ ਨਹੀਂ ਜਾਣੇ।
ਇਹ ਸਾਡੇ ਜੀ ਬੰਦੇ ਜਾ ਰਹੇ ਸੀਗੇ ਧਰਨੇ ਤੇ ਇੱਥੇ ਧਨੌਲਾ ਆਏ ਸੀ ਸਕੀਮ ਦੇ ਵਿੱਚ
ਠੀਕ ਹੈ ਜੀ।
ਉਹਦੇ ਵਿੱਚ ਕੀ ਹੋਇਆ ਜੀ, ਗੱਡੀ ਦਾ ਸਟੀਅਰਿੰਗ ਫਰੀ ਹੋ ਗਿਆ ਤੇ ਸਾਡੇ ਚਾਰ ਬੰਦਿਆਂ ਦੇ ਸੱਟਾਂ ਦੇ ਘਰ ਵੱਜੀਆਂ, ਇਹਦੇ ਵੱਜੀਆਂ ਸੱਟਾਂ, ਤੇ ਕੈਂਟਰ ਨਾਲ ਸਾਡਾ ਐਕਸੀਡੈਂਟ ਹੋ ਗਿਆ ਚਾਰ ਚੱਕ।
ਕਿਹਦੀ ਗਲਤੀ ਕਿਹਦੀ ਗਲਤੀ ਲੱਗਦੀ ਹੈ? ਮਤਲਬ ਆਪਣਾ
ਇਹ ਗਲਤੀ ਕਿਸੇ ਦੀ ਨਹੀਂ, ਸਾਡੇ ਬਸ ਬੱਸ ਦਾ ਸਟੀਅਰ ਖੁੱਲਿਆ ਜੀ, ਫਰੀ ਹੋ ਗਿਆ।
ਤੇ ਵੀਹ ਪੱਚੀ ਕੁ ਚਾਲੀ ਕੁ ਬੰਦੇ ਹੈਗੇ ਸੀਗੇ ਜੀ ਵਿੱਚ, ਬੱਚੇ ਵੀ ਸੀਗੇ, ਤੇ ਕੈਂਟਰ ਨਾਲ ਐਕਸੀਡੈਂਟ ਹੋਇਆ ਜੀ। ਆਪਣੀ ਰਫਤਾਰ ਨਾਲ ਹੀ ਆ ਰਹੀ ਸੀਗੀ ਗੱਡੀ ਆਪਣਾ ਬੱਸ ਦੇ ਨਾਲ, ਤੇ ਸਟੀਅਰਿੰਗ ਖੁੱਲ੍ਹ ਗਿਆ ਜੀ।
ਤੁਸੀਂ ਕਿਹੜੀ ਜਥੇਬੰਦੀ ਨਾਲ ਸੰਬੰਧਿਤ ਹੋ?
KrantikariKisanUnion Punjab.
ਹਾਂਜੀ, ਇਹ KrantikariKisanUnion ਦੇ ਬੰਦੇ ਨੇ ਜੀ। ਇਹ ਬੱਸ 'ਚ ਆ ਰਹੇ ਸੀ, ਧੋਲੇ ਕੋਲ ਇਹਨਾਂ ਦੀ ਬੱਸ ਦਾ ਐਕਸੀਡੈਂਟ ਹੋ ਗਿਆ। ਇਹਨਾਂ ਦੇ ਬੱਸ ਦਾ ਕੋਈ ਸਟੀਅਰਿੰਗ ਖੁੱਲ੍ਹ ਗਿਆ ਜਾਣਕਾਰੀ ਮੁਤਾਬਕ, ਅਤੇ ਇਹ ਵਿੱਚ ਜਾ ਕੇ ਕੈਂਟਰ ਦੇ ਵਿੱਚ ਵੱਜੇ। ਆਪਣੇ ਕੋਲ ਹੁਣ ਤੱਕ ਇੱਥੇ ਟੋਟਲ ਪੰਜ ਪੇਸ਼ੈਂਟ ਆਏ ਨੇ, ਜਿਨ੍ਹਾਂ ਦੇ ਵਿੱਚੋਂ ਪੰਜੋਂ ਫੱਟੜ ਹੈਗੇ ਨੇ ਬਟ ਕਲੀਨੀਕਲੀ ਸਟੇਬਲ ਨੇ। ਇੱਕ ਦੀ ਲੱਤ ਫਰੈਕਚਰ ਆ, ਉਹ ਪੇਸ਼ੈਂਟ ਲਾਮਾ ਲੈ ਕੇ ਸਰਕਾਰੀ ਹਸਪਤਾਲ ਮਾਨਸਾ ਚਲੇ ਗਏ ਆਪਣੀ ਮਰਜ਼ੀ ਨਾਲ, ਅਤੇ ਬਾਕੀ ਇੱਥੇ ਇਲਾਜ ਦੇ ਰਹੇ ਨੇ।